ਪਿਛਲੇ ਦੋ ਤਿੰਨ ਦਿਨਾਂ ਤੋਂ ਇਹ ਤੱਥ ਉੱਭਰ ਰਿਹਾ ਸੀ ਕਿ ਦੋ ਸੌ ਪੰਜ ਭਾਰਤੀਆਂ ਨੂੰ ਲੈ ਕੇ ਜਹਾਜ਼ ਆ ਰਿਹਾ। ਦੋ ਸੌ ਪੰਜ ਭਾਰਤੀਆਂ ਨੂੰ ਲੈ ਕੇ ਜਹਾਜ਼ ਅਮਰੀਕਾ ਤੋਂ ਤੁਰ ਪਿਆ। ਅਮਰੀਕਾ ਤੋਂ ਉਡਾਨ ਭਰਨ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਤੇ ਉਤਰਨ ਤੋਂ ਪਹਿਲਾਂ ਜਾਣਕਾਰੀ ਮਿਲੀ ਕਿ ਦੋ ਸੌ ਪੰਜ ਭਾਰਤੀਆਂ ਨੂੰ ਲੈ ਕੇ ਜਿਹੜੇ ਜਹਾਜ਼ ਆਉਣ ਦੀ ਗੱਲ ਸੀ, ਉਹ ਅਸਲ 'ਚ ਇੱਕ ਸੌ ਚਾਰ ਨੂੰ ਲੈ ਕੇ ਆ ਰਹੇ। ਪੰਜਾਬ ਦੇ ਨੇ ਤੀਹ ਦੇ ਕਰੀਬ, ਫਿਰ ਮਹਾਰਾਸ਼ਟਰ ਦੇ ਨੇ ਤਿੰਨ, ਫਿਰ ਯੂਪੀ ਨਾਲੇ ਚੰਡੀਗੜ੍ਹ ਦੇ ਦੋ ਦੋ ਨੇ, ਸ਼ਾਇਦ ਇੱਕ ਕਿਸੇ ਹੋਰ। ਹੁਣ ਦਾਅਵੇ ਕੀਤੇ ਜਾ ਰਹੇ ਨੇ ਕਿ ਕੋਈ ਉੱਥੇ ਡਿਟੇਨ ਸੈਂਟਰ ਨਹੀਂ ਬਣਾਇਆ ਸੀ, ਕੋਈ ਵੱਖਰੇ ਕਾਊਂਟਰ ਨਹੀਂ ਲੱਗੇ, ਕੋਈ ਜ਼ਿਆਦਾ ਪੁੱਛਗਿੱਛ ਨਹੀਂ ਹੋਏਗੀ, ਸਿਰਫ ਅਧਿਕਾਰਤ ਤੌਰ ਤੇ ਜਾਣਕਾਰੀ ਲਈ ਜਾਣੀ ਆ, ਕੁਝ ਰਿਕਾਰਡ ਦਾ ਮਿਲਾਨ ਕਰਨਾ ਹੈ ਕਿ ਵੀ ਇਹਨਾਂ 'ਚ ਕੋਈ ਅਪਰਾਧਿਕ ਪਿਛੋਕੜ ਵਾਲਾ ਤਾਂ ਨਹੀਂ, ਕਿਸੇ ਦਾ ਕੋਈ ਅਜਿਹਾ ਮਾਮਲਾ ਤਾਂ ਨਹੀਂ। ਅਦਰਵਾਈਜ਼ ਬਾਕੀਆਂ ਦੇ ਸਿਰਫ ਕਾਗਜ਼ ਪੱਤਰ, ਪਰਿਵਾਰਕ ਜਾਣਕਾਰੀ, ਮਹੱਲਾ, ਉਹ ਸਾਰਾ ਕੁਝ ਤਸੱਲੀ ਕਰਕੇ ਉਹਨਾਂ ਨੂੰ ਘਰੇ ਲਾ ਦਿੱਤਾ ਜਾਏਗਾ। ਜਿਹੜੇ ਨਰਿੰਦਰ modi ਜੀ ਦਮ ਭਰਦੇ ਆ ਕਿ ਮੇਰਾ modi, modi ਹੋਰੀ ਕਹਿੰਦੇ ਕਿ ਮੇਰਾ ਮਿੱਤਰ ਹੈ ਟਰੰਪ, ਉਸ ਮੁਲਕ ਦੇ ਵਾਸੀਆਂ ਨੂੰ ਇੰਜ ਜਹਾਜ਼ ਭਰ ਕੇ ਜਦੋਂ ਭੇਜਿਆ ਤੇ ਜਨਾਬ ਇਹਨਾਂ ਦਾ ਗੁਨਾਹ ਇੰਨਾ ਹੀ ਸੀ ਕਿ ਗਲਤ ਤਰੀਕੇ ਨਾਲ ਮੈਕਸੀਕੋ ਦੀ ਕੰਧ ਟੱਪ ਕੇ ਜਾਂ ਹੋਰ ਕਿਸੇ ਹੀਲੇ ਵਸੀਲੇ ਅਮਰੀਕਾ 'ਚ ਵੜੇ ਤੇ ਤੁਸੀਂ ਡਿਪੋਰਟ ਕਰਤੇ, ਪਰ ਉਹਨਾਂ ਨੂੰ ਹੱਥਕੜੀ ਲਾ ਕੇ ਲਿਆਂਦਾ। ਰਾਸ਼ਟਰਪਤੀ ਟਰੰਪ ਹਮੇਸ਼ਾ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਕਹਿੰਦੇ ਉਹਨਾਂ ਨੂੰ ਕ੍ਰਿਮੀਨਲ ਕਰਾਰ ਦਿੰਦੇ ਰਹੇ ਨੇ। ਇਸੇ ਆਧਾਰ ਤੇ ਫੌਜ ਨੇ ਆਪਣੇ ਜਹਾਜ਼ ਦੇ ਡਿਪੋਰਟ ਕਰਦਿਆਂ ਹੱਥਕੜੀ ਦਾ ਸਹਾਰਾ ਲਿਆ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਵੈਸੇ ਤਾਂ ਅੱਜ ਦਿੱਲੀ ਦੇ ਵਿੱਚ ਵੋਟਾਂ ਪਈਆਂ, ਚਲੋ ਖਿੱਚ-ਧੂਹ ਵੀ ਹੋਈ, ਧੱਕਾ ਮੁੱਕੀ ਵੀ ਹੋਈ, ਪਰ VOTING ਦਾ ਕੰਮ ਆਖਰ ਨਿਬੜ ਗਿਆ। ਦਿੱਲੀ ਦੇ ਕਰੋੜਾਂ ਵੋਟਰਾਂ ਨੇ ਆਪਣੀਆਂ ਵੋਟਾਂ ਦੇ ਹਵਾਲੇ ਨਾਲ ਦਿੱਲੀ ਦੀ ਸਰਕਾਰ ਕਿਹਦੀ ਚੁਣਨੀ ਹੈ, ਇਹਦਾ ਫੈਸਲਾ ਈ ਵੀ ਐਮ 'ਚ ਕੈਦ ਕਰਤਾ। ਅੱਠ ਤਰੀਕ ਨੂੰ ਫੈਸਲਾ ਆ ਜਾਏਗਾ। ਪਰ ਅੱਜ ਦਿਨ ਭਰ ਸਾਰੇ ਪੰਜਾਬ ਦੀਆਂ, ਸਾਰੇ ਭਾਰਤ ਦੀਆਂ, ਸਾਰੇ ਮੀਡੀਆ ਦੀਆਂ ਨਜ਼ਰਾਂ ਅੰਮ੍ਰਿਤਸਰ ਏਅਰਪੋਰਟ ਤੇ ਲੱਗੀਆਂ ਰਹੀਆਂ। ਅੰਮ੍ਰਿਤਸਰ ਏਅਰਪੋਰਟ, ਕਹਿੰਦੇ ਜੀ ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤੀਆਂ ਦਾ ਪਹਿਲਾ ਜਹਾਜ਼ ਅੰਮ੍ਰਿਤਸਰ ਆ ਰਿਹਾ ਸੀ, ਇਸ ਲਈ ਸਭ ਦੀਆਂ ਨਜ਼ਰਾਂ ਉੱਥੇ ਸੀ। ਇਹ ਸਵਾਲ ਕੱਲ੍ਹ ਦਾ ਰਾਜਨੀਤਿਕ ਗਲਿਆਰਿਆਂ ਤੋਂ ਲੈ ਕੇ ਮੀਡੀਆ ਦੇ ਖੇਤਰ ਤੱਕ ਤੈਰਦਾ ਰਿਹਾ ਕਿ ਅੰਮ੍ਰਿਤਸਰ ਹੀ ਕਿਉਂ। ਪਰ ਇਸ ਤੋਂ ਅਗਾਂਹ ਵਧੀਏ, ਹੁਣ ਆਪਾਂ ਇਸ ਸਵਾਲ ਦੇ ਉੱਤੇ ਤਾਂ ਚਰਚਾ ਕਰਦੇ ਹੀ ਆ ਰਹੇ ਹਾਂ ਕਿ ਜੇਕਰ ਇਹਦੇ ਵਿੱਚ ਗੁਜਰਾਤ ਵਾਲੇ ਵੀ ਸੀ, ਜੇਕਰ ਇਹ 'ਚ ਹਰਿਆਣੇ ਵਾਲੇ ਵੀ ਸੀ, ਜੇਕਰ ਇਹਦੇ ਵਿੱਚ ਹੋਰਨਾਂ ਸੂਬਿਆਂ ਵਾਲੇ ਸੀ ਵੀ, ਤਾਂ ਵੀ ਇਸ ਜਹਾਜ਼ ਨੂੰ ਇਕੱਲੇ ਅੰਮ੍ਰਿਤਸਰ ਤਾਰਨ ਦੀ ਬਜਾਏ ਸਿੱਧਾ ਦਿੱਲੀ ਕਿਉਂ ਨਹੀਂ ਤਾਰਿਆ, ਭਾਰਤ ਦੀ ਰਾਜਧਾਨੀ ਕਿਉਂ ਨਹੀਂ ਤਾਰਿਆ? ਪਰ ਅੱਜ ਦੀ ਸਥਿਤੀ ਜਦੋਂ ਮੈਂ ਦੇਖਦਾ ਤਾਂ ਇੱਕ ਫਿਕਰਮੰਦੀ ਵਾਲੀ ਤਸਵੀਰ ਉੱਭਰ ਕੇ ਸਾਹਮਣੇ ਆਉਂਦੀ ਆ। ਮੁੱਢਲੀ ਜਾਣਕਾਰੀ ਜੋ ਵੱਖ-ਵੱਖ ਨਿਊਜ਼ ਏਜੰਸੀਆਂ ਦੇ ਹਵਾਲੇ ਨਾਲ ਸਾਡੇ ਤੱਕ ਅੱਪੜੀ ਆ, ਪਿਛਲੇ ਦੋ ਤਿੰਨ ਦਿਨਾਂ ਤੋਂ ਇਹ ਤੱਥ ਉੱਭਰ ਰਿਹਾ ਸੀ ਕਿ ਦੋ ਸੌ ਪੰਜ ਭਾਰਤੀਆਂ ਨੂੰ ਲੈ ਕੇ ਜਹਾਜ਼ ਆ ਰਿਹਾ। ਦੋ ਸੌ ਪੰਜ ਭਾਰਤੀਆਂ ਨੂੰ ਲੈ ਕੇ ਜਹਾਜ਼ ਅਮਰੀਕਾ ਤੋਂ ਤੁਰ ਪਿਆ। ਅਮਰੀਕਾ ਤੋਂ ਉਡਾਨ ਭਰਨ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਤੇ ਉਤਰਨ ਤੋਂ ਪਹਿਲਾਂ ਜਾਣਕਾਰੀ ਮਿਲੀ ਕਿ ਦੋ ਸੌ ਪੰਜ ਭਾਰਤੀਆਂ ਨੂੰ ਲੈ ਕੇ ਜਿਹੜੇ ਜਹਾਜ਼ ਆਉਣ ਦੀ ਗੱਲ ਸੀ, ਉਹ ਅਸਲ 'ਚ ਇੱਕ ਸੌ ਚਾਰ ਨੂੰ ਲੈ ਕੇ ਆ ਰਿਹਾ ਜੀ। ਕੀ ਬਾਕੀ ਅਗਲੇ ਜਹਾਜ਼ 'ਚ ਆਉਣਗੇ? ਕੀ ਵੱਖਰੇ ਤੌਰ ਤੇ ਕੋਈ ਤਰੀਕ ਤੈਅ ਕੀਤੀ ਗਈ ਹੈ? ਇਹ ਅਜੇ ਸਪਸ਼ਟ ਨਹੀਂ ਸੀਗਾ। ਪਰ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਕਹਿੰਦੇ ਜੀ ਟਰੰਪ ਦਾ ਜਹਾਜ਼ ਜਿਹੜਾ ਅੰਮ੍ਰਿਤਸਰ ਦੀ ਧਰਤੀ ਤੇ ਉਤਰਿਆ, ਉਸ ਦੀ ਜਦੋਂ ਸੂਚੀ ਨਜ਼ਰ ਮਾਰਦੇ ਹਾਂ ਤਾਂ ਹੈਰਾਨੀਜਨਕ ਪਹਿਲੂ ਉੱਭਰਦੇ ਨੇ। ਸਭ ਤੋਂ ਵੱਧ ਹਰਿਆਣਾ ਤੇ ਗੁਜਰਾਤ ਦੇ ਬੰਦੇ ਦੱਸੇ ਗਏ ਉਹਦੇ ਵਿੱਚ। ਮੈਂ ਫਿਰ ਸਪਸ਼ਟ ਕਰ ਦਿਆਂ ਕਿ ਹੋ ਸਕਦਾ ਹੈ ਗਿਣਤੀ ਜੋੜ ਤੋੜ ਘੱਟ ਵੱਧ ਨਿਕਲਣ, ਕਿਉਂਕਿ ਅਜੇ ਤੱਕ ਅਧਿਕਾਰਕ ਤੌਰ ਤੇ ਕੋਈ ਇਸ ਮਸਲੇ ਤੇ ਸਪਸ਼ਟ ਜਾਣਕਾਰੀ ਨਹੀਂ ਦੇ ਰਿਹਾ। ਜੋ ਮੀਡੀਆ ਅਦਾਰਿਆਂ ਦੇ ਹਵਾਲੇ ਨਾਲ ਜਾਂ ਏਜੰਸੀਆਂ ਦੇ ਹਵਾਲੇ ਨਾਲ ਸਾਡੇ ਤੱਕ ਜਾਣਕਾਰੀ ਪਹੁੰਚੀ ਆ, ਅਸੀਂ ਉਹ ਤੱਥ ਤੁਹਾਡੇ ਮੂਹਰੇ ਰੱਖ ਰਹੇ ਹਾਂ। ਸੋ ਮੁੱਢਲੀ ਜਾਣਕਾਰੀ ਅਨੁਸਾਰ ਸਭ ਤੋਂ ਵੱਧ ਹਰਿਆਣਾ ਤੇ ਗੁਜਰਾਤ ਦੇ ਨੇ ਤੇਤੀ ਤੇਤੀ, ਉਹ ਤੋਂ ਬਾਅਦ ਪੰਜਾਬ ਦੇ ਨੇ ਤੀਹ ਦੇ ਕਰੀਬ, ਫਿਰ ਮਹਾਰਾਸ਼ਟਰ ਦੇ ਨੇ ਤਿੰਨ, ਫਿਰ ਯੂਪੀ ਨਾਲੇ ਚੰਡੀਗੜ੍ਹ ਦੇ ਦੋ ਦੋ ਨੇ, ਸ਼ਾਇਦ ਇੱਕ ਕਿਸੇ ਹੋਰ ਸੂਬੇ ਦਾ। ਹਾਂਜੀ, ਇੱਕ ਸੌ ਚਾਰ ਦੀ ਗਿਣਤੀ ਬਣਦੀ ਆ। ਇੱਕ ਪਾਸੇ ਕਿਹਾ ਜਾ ਰਿਹਾ ਇੱਕ ਪਾਸੇ ਕਿਹਾ ਜਾ ਰਿਹਾ ਕਿ ਹਰਿਆਣਾ ਦੇ ਤੇਤੀ ਬੰਦੇ ਇਹਦੇ ਵਿੱਚ ਆਏ ਨੇ, ਦੂਸਰੇ ਪਾਸੇ ਬਵੰਜਾ ਦੀ ਲਿਸਟ ਵੀ ਇੱਕ ਹਰਿਆਣਾ ਵਾਲੇ ਬੰਦਿਆਂ ਦੀ ਜਾਰੀ ਕੀਤੀ ਗਈ ਹੈ, ਪੰਜਾਬ ਵਾਲਿਆਂ ਦੀ ਲਿਸਟ ਵੀ ਆਈ ਹੈ। ਸੋ ਇਸ ਪਹਿਲੂ ਤੋਂ ਪਹਿਲਾਂ ਕਿ ਮੈਂ ਉਹਨਾਂ ਦੇ ਨਾਮਾਂ ਤੇ ਇਲਾਕਿਆਂ ਤੇ ਜਾਵਾਂ, ਇਹ ਕਾਫੀ ਹੱਦ ਤੱਕ ਸੋਸ਼ਲ ਮੀਡੀਆ ਤੇ ਗੱਲ ਆ ਵੀ ਰਹੀ ਆ, ਪਰ ਜਿਹੜਾ ਪਹਿਲੂ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਉਹ ਪਹਿਲੂ ਬਹੁਤ ਅਹਿਮ ਹੈ। ਉਹ ਪਹਿਲੂ ਹੈਗਾ ਜੀ ਕਿ ਅਮਰੀਕੀ ਫੌਜ ਆਈ, ਅਮਰੀਕੀ ਫੌਜ ਦਾ ਜਹਾਜ਼ ਆਇਆ, ਉਹਨਾਂ ਦੇ ਨੁਮਾਇੰਦੇ ਨਾਲ ਆਏ ਔਰ ਬਕਾਇਦਾ ਤੌਰ ਤੇ ਦੱਸਿਆ ਜਾ ਰਿਹਾ ਕਿ ਇੱਕ ਸੌ ਚਾਰ ਪ੍ਰਵਾਸੀ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਅਮਰੀਕਾ 'ਚ ਪ੍ਰਵਾਸੀਆਂ ਨੂੰ ਡਿਪੋਰਟ, ਪ੍ਰਵਾਸੀ ਭਾਰਤੀਆਂ ਨੂੰ ਡਿਪੋਰਟ ਕਰਨ ਵਾਲੇ ਇਸ ਜਹਾਜ਼ ਦੇ ਵਿੱਚ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਵਾਪਸ ਇਹ ਜਹਾਜ਼ ਪਹੁੰਚਿਆ। ਉਹਦੇ ਵਿੱਚ ਗਿਆਰਾਂ ਉਹਨਾਂ ਦੇ ਕਰੂ ਮੈਂਬਰ ਸੀ, ਪੰਤਾਲੀ ਅਧਿਕਾਰੀ ਦੱਸੇ ਗਏ ਜਿਹੜੇ ਇੱਥੇ ਜਹਾਜ਼ ਚੋਂ ਭਾਰਤੀਆਂ ਨੂੰ ਉਤਾਰ ਕੇ ਆਪਣਾ ਵਾਪਸ ਚਲੇ ਗਏ। ਪਰ ਦਾਅਵਾ ਕੀਤਾ ਗਿਆ ਕੁਝ ਅਧਿਕਾਰੀਆਂ ਨੇ, ਵੈਸੇ ਕੇਂਦਰੀ ਏਜੰਸੀਆਂ ਦੇ ਨੁਮਾਇੰਦੇ ਉੱਥੇ ਤਾਇਨਾਤ ਨੇ, ਪੰਜਾਬ ਪੁਲਿਸ ਉੱਥੇ ਤਾਇਨਾਤ ਹੈ, ਵੱਡੀ ਗਿਣਤੀ 'ਚ ਬੱਸਾਂ ਲਾਈਆਂ ਗਈਆਂ ਨੇ, ਕਿਉਂਕਿ ਪੰਜਾਬ ਦਿਆਂ ਨੂੰ, ਹਰਿਆਣੇ ਦਿਆਂ ਨੂੰ ਤੇ ਚੰਡੀਗੜ੍ਹ ਦਿਆਂ ਨੂੰ ਤਾਂ ਕਹਿੰਦੇ ਜੀ ਸੜਕ ਮਾਰਗ ਰਾਹੀਂ ਘਰੋਂ ਘਰੀ ਪਹੁੰਚਾਇਆ ਜਾਊਗਾ। ਆ ਯੂਪੀ ਵਾਲੇ, ਮਹਾਰਾਸ਼ਟਰ ਵਾਲੇ, ਗੁਜਰਾਤ ਵਾਲੇ, ਇਹਨਾਂ ਨੂੰ ਕਹਿੰਦੇ ਬਾਈ ਏਅਰ ਲੋਕਲ ਉਡਾਨ ਰਾਹੀਂ ਆਪੋ ਆਪਣੇ ਸੂਬਿਆਂ 'ਚ ਭੇਜ ਕੇ ਉੱਥੇ ਆਪਣੇ ਘਰਾਂ ਨੂੰ ਭੇਜਿਆ ਜਾਊ।
ਹੁਣ ਦਾਅਵੇ ਕੀਤੇ ਜਾ ਰਹੇ ਨੇ ਕਿ ਕੋਈ ਉੱਥੇ ਡਿਟੇਨ ਸੈਂਟਰ ਨਹੀਂ ਬਣਾਇਆ ਅਸੀਂ, ਕੋਈ ਵੱਖਰੇ ਕਾਊਂਟਰ ਨਹੀਂ ਲੱਗੇ, ਕੋਈ ਜ਼ਿਆਦਾ ਪੁੱਛਗਿੱਛ ਨਹੀਂ ਹੋਏਗੀ, ਸਿਰਫ ਅਧਿਕਾਰਕ ਤੌਰ ਤੇ ਜਾਣਕਾਰੀ ਲਈ ਜਾਣੀ ਆ, ਕੁਝ ਰਿਕਾਰਡ ਦਾ ਮਿਲਾਨ ਕਰਨਾ ਹੈ ਕਿ ਵੀ ਇਹਨਾਂ 'ਚ ਕੋਈ ਅਪਰਾਧਿਕ ਪਿਛੋਕੜ ਵਾਲਾ ਤਾਂ ਨਹੀਂ, ਕਿਸੇ ਦਾ ਕੋਈ ਅਜਿਹਾ ਮਾਮਲਾ ਤਾਂ ਨਹੀਂ। ਅਦਰਵਾਈਜ਼ ਬਾਕੀਆਂ ਦੇ ਸਿਰਫ ਕਾਗਜ਼ ਪੱਤਰ, ਪਰਿਵਾਰਕ ਜਾਣਕਾਰੀ, ਮਹੱਲਾ, ਉਹ ਸਾਰਾ ਕੁਝ ਤਸੱਲੀ ਕਰਕੇ ਉਹਨਾਂ ਨੂੰ ਘਰੇ ਲਾਹ ਦਿੱਤਾ ਜਾਏਗਾ। ਇੰਨਾ ਜ਼ਰੂਰ ਹੈ ਕਿ ਗੁਪਤ ਤੌਰ ਤੇ ਇਹਨਾਂ ਦੀ ਨਿਗਰਾਨੀ ਤੈਅ ਹੈ। ਚਲੋ, ਪਰ ਮੈਂ ਜਿਹੜੇ ਪਹਿਲੂ ਵੱਲ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਜ਼ਿਆਦਾਤਰ ਜਿਹੜੇ ਵਿਅਕਤੀ ਨੌਜਵਾਨ, ਇੱਥੋਂ ਤੱਕ ਕਿ ਵਾਪਸ ਆਉਣ ਵਿੱਚ ਬੱਚੀਆਂ, ਫਿਰ ਦੱਸਿਆ ਜਾ ਰਿਹਾ ਕਿ ਉਹਦੇ ਵਿੱਚ ਜਵਾਕ ਛੋਟੇ ਛੋਟੇ, ਇਹ ਜਿਹੜੇ ਜੀ ਗਏ, ਪੰਜਾਬ ਤੋਂ ਗਏ, ਹਰਿਆਣਾ ਤੋਂ ਗਏ, ਗੁਜਰਾਤ ਤੋਂ ਗਏ, ਗਏ ਕਿਹਦੇ ਲਈ? ਰੋਜੀ ਰੋਟੀ ਲਈ, ਚੰਗੀ ਜ਼ਿੰਦਗੀ ਜਿਉਣ ਲਈ, ਵੱਧ ਪੈਸਾ ਕਮਾਉਣ ਲਈ, ਇੱਥੋਂ ਰੁਜ਼ਗਾਰ ਦੇ ਚੰਬੇ, ਇੱਥੇ ਉਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਮਿਲ ਪਾ ਰਹੀ ਕਹਿੰਦੇ ਜੀ, ਇਸ ਇਸ ਹਵਾਲਿਆਂ ਨਾਲ, ਜਾਂ ਲਾਲਸਾ ਵੀ ਲੈ ਕੇ ਜਾਂਦੀ ਹੈ, ਵੱਧ ਕਮਾਈ ਦੀ ਲਾਲਸਾ ਵੀ ਲੈ ਕੇ ਜਾਂਦੀ ਹੈ। ਸੋ ਇਹ ਸਾਰੇ ਪਹਿਲੂ, ਜੇਕਰ ਇਹ ਵਿਅਕਤੀਆਂ ਦਾ ਗੁਨਾਹ ਸਿਰਫ ਇੰਨਾ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਗਏ ਨੇ, ਵੈਸੇ ਤਾਂ ਕੋਈ ਵੀ ਕੰਮ ਗੈਰ ਕਾਨੂੰਨੀ ਗੈਰ ਕਾਨੂੰਨੀ ਹੈ, ਉਹਦੇ ਤਹਿਤ ਇਹ ਡਿਪੋਰਟ ਵਾਲੀ ਕਾਰਵਾਈ ਦੇ ਤਹਿਤ ਭਾਰਤ ਪੰਜਵਾਂ ਮੁਲਕ ਹੈ। ਇਹ ਤੋਂ ਪਹਿਲਾਂ ਛੋਟੇ-ਛੋਟੇ ਚਾਰ ਮੁਲਕਾਂ ਨੂੰ ਟਰੰਪ ਜਹਾਜ਼ ਚੜ੍ਹਾ ਕੇ ਭੇਜ ਚੁੱਕਿਆ, ਪਰ ਵੱਡੇ ਤੌਰ ਤੇ ਉੱਤੇ ਜਿਹੜਾ ਵਿਸ਼ਵ ਦੇ ਨਕਸ਼ੇ ਤੇ ਪ੍ਰਮੁੱਖ ਮੁਲਕਾਂ ਚੋਂ ਮੁਲਕ ਭਾਰਤ ਹੈ, ਜਿਹੜੇ ਨਰਿੰਦਰ modi ਜੀ ਦਮ ਭਰਦੇ ਆ ਕਿ ਮੇਰਾ modi, modi ਹੋਰੀ ਕਹਿੰਦੇ ਕਿ ਮੇਰਾ ਮਿੱਤਰ ਹੈ ਟਰੰਪ, ਉਸ ਮੁਲਕ ਦੇ ਵਾਸੀਆਂ ਨੂੰ ਇੰਜ ਜਹਾਜ਼ ਭਰ ਕੇ ਜਦੋਂ ਭੇਜਿਆ ਤੇ ਜਨਾਬ ਇਹਨਾਂ ਦਾ ਗੁਨਾਹ ਇੰਨਾ ਹੀ ਸੀ ਕਿ ਗਲਤ ਤਰੀਕੇ ਨਾਲ ਮੈਕਸੀਕੋ ਦੀ ਕੰਧ ਟੱਪ ਕੇ ਜਾਂ ਹੋਰ ਕਿਸੇ ਹੀਲੇ ਵਸੀਲੇ ਅਮਰੀਕਾ 'ਚ ਵੜੇ ਤੇ ਤੁਸੀਂ ਡਿਪੋਰਟ ਕਰਤੇ, ਪਰ ਉਹਨਾਂ ਨੂੰ ਹੱਥਕੜੀ ਲਾ ਕੇ ਲਿਆਂਦਾ ਗਿਆ। ਠੀਕ ਹੈ, ਅਗਲੇ ਕਹਿਣਗੇ ਕਾਨੂੰਨ ਹੈ ਜੀ ਸਾਡਾ, ਅਸੀਂ ਆਪਣੇ ਕਾਨੂੰਨ ਦੇ ਬੱਝੇ ਹਾਂ, ਪਰ ਇੱਥੋਂ ਤੱਕ ਵਾਲਾ ਅਪਰਾਧ ਹੈਗਾ ਇਹ। ਜਦੋਂ ਤੁਸੀਂ ਉਹਨਾਂ ਨੂੰ ਵਾਪਸ ਭੇਜ ਹੀ ਰਹੇ ਹੋ, ਹਰ ਰੋਜ਼ ਏਅਰਪੋਰਟਾਂ ਤੋਂ ਅਮਰੀਕਾ, ਕੈਨੇਡਾ ਜਾਂ ਹੋਰਨਾਂ ਮੁਲਕਾਂ ਦੇ ਏਅਰਪੋਰਟ ਤੋਂ ਕਿੰਨੇ ਲੋਕਾਂ ਨੂੰ ਡਿਪੋਰਟ ਕੀਤਾ ਜਾਂਦਾ, ਏਅਰਪੋਰਟ ਤੋਂ ਵਾਪਸ ਭੇਜਿਆ ਜਾਂਦਾ, ਉੱਥੇ ਹੱਥਕੜੀ ਵਾਲੀ ਪ੍ਰਕਿਰਿਆ ਦੇਖਣ ਨੂੰ ਮਿਲਦੀ, ਵਾਪਸ ਜਹਾਜ਼ ਚੜ੍ਹਾ ਦਿੱਤਾ ਜਾਂਦਾ। ਚਲੋ ਇੱਥੋਂ ਤੁਸੀਂ ਵੱਡੀ ਗਿਣਤੀ 'ਚ ਇਕੱਠਿਆਂ ਨੂੰ ਲਿਆਏ, ਪਰ ਕੀ ਸੱਚਮੁੱਚ ਜਿਹੜੀ ਜਾਣਕਾਰੀ ਮੀਡੀਆ ਦੇ ਵੱਲ ਆਈ ਹੈ, ਅਜੇ ਉਹਨਾਂ ਬੰਦਿਆਂ ਨਾਲ ਸਾਡਾ ਕੋਈ ਰਾਬਤਾ ਨਹੀਂ ਹੋਇਆ, ਹੋ ਸਕਦਾ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਦੇਖੋ ਤਦ ਤੱਕ ਕੁਝ ਮੀਡੀਆ ਦੇ ਉੱਤੇ ਉਹਨਾਂ ਦੇ ਨਾਲ ਇੰਟਰਵਿਊਆਂ ਸਾਹਮਣੇ ਆ ਜਾਣ, ਪਰ ਜੋ ਜਾਣਕਾਰੀ ਮੇਰੇ ਕੋਲ ਹੈ ਉਹ ਇਹ ਹੈ ਕਿ ਛੇ ਕਰੋੜ ਰੁਪਈਆ ਖਰਚ ਕੇ ਅਮਰੀਕੀ ਜਹਾਜ਼ ਭਾਰਤ ਦੀ ਧਰਤੀ ਤੇ ਇਹਨਾਂ ਨੂੰ ਲਾਹੁਣ ਆਇਆ ਤੇ ਉਹ ਵੀ ਧਰਤੀ ਅੰਮ੍ਰਿਤਸਰ ਦੀ ਚੁਣੀ, ਇਹਦੇ ਪਿੱਛੇ ਵੀ ਕੋਈ ਮਨਸ਼ਾ ਲੱਗਦੀ ਹੈ ਕਹਿੰਦੇ। ਪਰ ਜਿਹੜੇ ਭਾਰਤੀਆਂ ਨੂੰ ਇੱਕ ਸੌ ਚਾਰ ਨੂੰ ਇਹ ਜਹਾਜ਼ ਲਾਹ ਕੇ ਗਿਆ, ਉਹਨਾਂ ਨੂੰ ਕਹਿੰਦੇ ਹੱਥਕੜੀ ਲਾਈ ਹੋਈ ਸੀ, ਇਹ ਦੱਸਿਆ ਜਾਂਦਾ। ਕਹਿੰਦੇ ਜੀ ਭਾਰਤ ਭੇਜੇ ਗਏ ਲਗਭਗ ਅਮਰੀਕੀ ਫੌਜ ਦੇ ਜਹਾਜ਼ ਦੇ ਉੱਤੇ ਛੇ ਕਰੋੜ ਦਾ ਖਰਚਾ ਆਇਆ ਤੇ ਸਫ਼ਰ 'ਚ ਕਹਿੰਦੇ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਨੂੰ ਹੱਥਕੜੀ 'ਚ ਹੀ ਰੱਖਿਆ ਗਿਆ। ਰਾਸ਼ਟਰਪਤੀ ਟਰੰਪ ਹਮੇਸ਼ਾ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਕਹਿੰਦੇ ਉਹਨਾਂ ਨੂੰ ਕ੍ਰਿਮੀਨਲ ਕਰਾਰ ਦਿੰਦੇ ਰਹੇ ਨੇ। ਇਸੇ ਆਧਾਰ ਤੇ ਫੌਜ ਨੇ ਆਪਣੇ ਜਹਾਜ਼ ਦੇ ਡਿਪੋਰਟ ਕਰਦਿਆਂ ਹੱਥਕੜੀ ਦਾ ਸਹਾਰਾ ਲਿਆ। ਇਹ ਪਹਿਲੂ। ਤੇ ਹੁਣ ਬੇਸ਼ੱਕ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਦਮ ਭਰਿਆ ਕਿ ਕੋਈ ਡਿਟੇਨ ਸੈਂਟਰ ਨਹੀਂਗਾ, ਕਿਸੇ ਨੂੰ ਡਿਟੇਨ ਨਹੀਂ ਕੀਤਾ ਜਾਊਗਾ, ਸਭ ਨੂੰ ਅਸੀਂ ਘਰੇ ਭੇਜ ਰਹੇ ਹਾਂ ਉਹਨਾਂ ਦੀ ਮੁੱਢਲੀ ਜਾਣ ਜਾਣਕਾਰੀ ਛਾਣਬੀਨ ਤੋਂ ਬਾਅਦ, ਕਿਉਂਕਿ ਕੱਲ੍ਹ ਦੀ ਇਹ ਚਰਚਾ ਖੂਬ ਹੋ ਗਈ ਸੀ ਕਿ ਪੰਜਾਬ ਸਰਕਾਰ ਸੌ ਦੇ ਕਰੀਬ ਅਪਰਾਧੀਆਂ ਦੀ ਲਿਸਟ ਚੱਕੀ ਫਿਰਦੀ ਆ, ਜਿਹ 'ਚੋਂ ਵੀਹ ਅਜਿਹੇ ਨੇ ਜਿਹੜੇ ਖੂੰਖਾਰ ਨੇ ਜੀ, ਜਿਨ੍ਹਾਂ ਦੇ ਉੱਤੇ ਅਜਿਹੇ ਮਾਮਲੇ ਨੇ ਤੇ ਉਹ ਅਮਰੀਕਾ 'ਚ ਨੇ ਇਹਨਾਂ 'ਚੋਂ। ਸੋ ਉਹਨਾਂ ਨੂੰ ਲੱਗਦਾ ਕਿ ਉਹ ਅੱਸੀ ਨੇ ਜਿਹੜੇ ਉਹ ਵੀ ਕਿਤੇ ਵਾਇਆ ਅਮਰੀਕਾ ਨਾਲ ਚਲੇ ਗਏ ਹੋਣ, ਉਹਨਾਂ ਨੂੰ ਤਾਂ ਨਹੀਂ ਵਾਪਸ ਆ ਰਹੇ, ਜਿਹੜੇ ਵੀਹ ਨੇ ਉਹਨਾਂ ਨੂੰ ਤਾਂ ਨਹੀਂ ਵਾਪਸ ਭੇਜਿਆ ਜਾ ਰਿਹਾ, ਇਸ ਲਈ ਕਹਿੰਦੇ ਉਹ ਲਿਸਟ। ਪਰ ਕਹਿੰਦੇ ਜੀ ਕਿ ਹੁਣ ਅਫਸਰਾਂ ਅਧਿਕਾਰੀਆਂ ਨੂੰ ਥੋੜ੍ਹੀ ਤਸੱਲੀ ਆ ਕਿ ਨਹੀਂ, ਇਹ ਜਿਹੜੇ ਵਾਪਸ ਆਏ ਨੇ ਇਹ ਸਾਰੇ ਰੋਜੀ ਰੋਟੀ ਦੇ ਝੰਬੇ ਹੀ ਸੀ, ਮੁਸ਼ਕਲਾਂ ਦੇ ਝੰਬੇ ਹੀ ਸੀ। ਕਹਿੰਦੇ ਫਿਰ ਵੀ ਜੇਕਰ ਕਿਸੇ ਦਾ ਕੋਈ ਪੁਰਾਣਾ ਮਾਮਲਾ ਹੋਊਗਾ ਫਿਰ ਉਸ ਨੂੰ ਉਸ ਤਰ੍ਹਾਂ ਡੀਲ ਕੀਤਾ ਜਾਊਗਾ, ਅਦਰਵਾਈਜ਼ ਕਹਿੰਦੇ ਅਜਿਹਾ ਮਾਮਲਾ ਨਹੀਂ ਹੋਊਗਾ। ਚਲੋ ਹੁਣ ਆ ਜਾਈਏ ਇਸ ਪਹਿਲੂ ਤੇ ਜਿਹੜੇ ਆਪਾਂ ਅੰਕੜਿਆਂ ਦੀ ਹਵਾਲੇ ਨਾਲ ਗੱਲ ਕਰ ਰਹੇ ਹਾਂ। ਕਹਿੰਦੇ ਜੀ ਹਰਿਆਣਾ ਦੇ ਤੇਤੀ ਨੇ, ਗੁਜਰਾਤ ਦੇ ਤੇਤੀ ਨੇ, ਪੰਜਾਬ ਦੇ ਤੀਹ ਨੇ, ਮਹਾਰਾਸ਼ਟਰ ਦੇ ਤਿੰਨ ਨੇ, ਇਸੇ ਤਰ੍ਹਾਂ ਯੂਪੀ ਔਰ ਚੰਡੀਗੜ੍ਹ ਦੇ ਦੋ ਦੋ ਨੇ ਤੇ ਇੱਕ ਕਿਸੇ ਹੋਰ ਸੂਬੇ ਦਾ। ਹੁਣ ਇਹਦੇ ਵਿੱਚ ਅਹਿਮ ਪਹਿਲੂ ਜਿਹੜਾ ਹੈਗਾ ਉਹ ਹੈਗਾ ਜੀ ਕਿ ਨਾਮ ਦੇ ਹਵਾਲੇ ਨਾਲ ਜੇ ਸਮਝਣਾ ਹੋਵੇ, ਸਭ ਤੋਂ ਵੱਧ ਪੰਜਾਬ ਦੇ ਜਿਹੜੇ ਤੀਹਾਂ ਦਾ ਹਵਾਲਾ ਆਇਆ ਉਹਦੇ ਵਿੱਚ ਸਭ ਤੋਂ ਵੱਧ ਕਪੂਰਥਲਾ ਜ਼ਿਲ੍ਹੇ ਨਾਲ ਸੰਬੰਧਿਤ ਨੇ। ਕਪੂਰਥਲਾ ਜ਼ਿਲ੍ਹੇ ਦੇ ਛੇ ਵਿਅਕਤੀ ਦੱਸੇ ਜਾ ਰਹੇ ਨੇ ਇਸ ਜਹਾਜ਼ 'ਚ ਜਿਹੜੇ ਆਏ ਨੇ। ਉਸ ਤੋਂ ਬਾਅਦ ਵਾਰੀ ਅੰਮ੍ਰਿਤਸਰ ਦੀ ਆ, ਪੰਜ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਨੇ। ਫਿਰ ਇਸ ਤੋਂ ਬਾਅਦ ਜਲੰਧਰ ਤੇ ਪਟਿਆਲੇ ਨਾਲ ਸੰਬੰਧਿਤ ਵੀ ਚਾਰ ਚਾਰ ਨੇ। ਫਿਰ ਇਸੇ ਤਰ੍ਹਾਂ ਲੁਧਿਆਣਾ ਤੇ ਹੁਸ਼ਿਆਰਪੁਰ ਤੇ ਐਸ ਵੀ ਐਸ ਨਗਰ, ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਤਿੰਨੋਂ ਜ਼ਿਲ੍ਹਿਆਂ ਨਾਲ ਸੰਬੰਧਿਤ ਵੀ ਦੋ ਦੋ ਨੇ, ਮਤਲਬ ਛੇ ਇਹ ਨੇ। ਸੋ ਇਸ ਤੋਂ ਬਾਅਦ ਫਿਰ ਚੰਡੀਗੜ੍ਹ ਦੇ ਵੀ ਦੋ ਨੇ, ਫਿਰ ਗੁਰਦਾਸਪੁਰ, ਤਰਨਤਾਰਨ, ਸੰਗਰੂਰ, ਫਿਰ ਮੋਹਾਲੀ ਤੇ ਫਿਰ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਸਾਰਿਆਂ ਦੇ ਇੱਕ ਇੱਕ ਨੇ। ਸੋ ਇੰਜ ਕਪੂਰਥਲਾ ਦੇ ਛੇ, ਅੰਮ੍ਰਿਤਸਰ ਦੇ ਪੰਜ, ਪਟਿਆਲਾ ਦੇ ਚਾਰ, ਜਲੰਧਰ ਦੇ ਚਾਰ, ਹੈ ਹੁਸ਼ਿਆਰਪੁਰ ਦੇ ਦੋ, ਲੁਧਿਆਣਾ ਦੇ ਦੋ, ਐਸ ਵੀ ਐਸ ਨਗਰ ਦੇ ਦੋ, ਹੈ ਫਿਰ ਉਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਇੱਕ, ਐਸ ਐਸ ਨਗਰ ਇੱਕ, ਸੰਗਰੂਰ ਇੱਕ, ਤਰਨਤਾਰਨ ਇੱਕ ਤੇ ਗੁਰਦਾਸਪੁਰ ਇੱਕ, ਤੇ ਇਹ ਤੋਂ ਬਾਅਦ ਚੰਡੀਗੜ੍ਹ ਦੇ ਦੋ, ਇੰਜ ਮਿਲਾ ਕੇ ਬੱਤੀ ਨੇ ਜੀ। ਹੁਣ ਹਰਿਆਣਾ ਦੇ, ਚਲੋ ਪਹਿਲਾਂ ਪੰਜਾਬ ਦੇ ਆਪਾਂ ਜੇਕਰ ਨਾਮਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਕਪੂਰਥਲਾ ਦੇ ਇਹਨਾਂ 'ਚ ਕਹਿੰਦੇ ਵਿਕਰਮਜੀਤ ਹੈ ਜੀ, ਗੁਰਪ੍ਰੀਤ ਹੈ, ਅਮਨ ਹੈ, ਹਰਪ੍ਰੀਤ ਹੈ, ਪ੍ਰਭਜੋਤ ਹੈ, ਲਵਪ੍ਰੀਤ ਹੈ। ਤੇ ਇਸ ਤੋਂ ਬਾਅਦ ਫਿਰ ਅੰਮ੍ਰਿਤਸਰ ਦੀ ਜੇਕਰ ਮੈਂ ਗੱਲ ਕਰਾਂ ਤਾਂ ਅਜੇਦੀਪ ਹੈ ਅੰਮ੍ਰਿਤਸਰ ਕੈਂਟ ਦਾ, ਦਲੇਰ ਹੈ ਸਾਲਮ ਸਲਾਮਪੁਰ ਦਾ, ਸੁਖਜੀਤ ਹੈ ਅੰਮ੍ਰਿਤਸਰ ਦਾ, ਆਕਾਸ਼ਦੀਪ ਹੈ ਰਾਜਾਤਾਲ ਦਾ, ਅਰਸ਼ਦੀਪ ਹੈ, ਕਹਿੰਦੇ ਜੀ ਇਹ ਇਹ ਅੰਮ੍ਰਿਤਸਰ ਨਾਲ ਸੰਬੰਧਿਤ ਨੇ। ਫਿਰ ਇਸ ਤੋਂ ਬਾਅਦ ਜਲੰਧਰ ਦੇ ਵੀ ਚਾਰ ਨੇ, ਪਟਿਆਲਾ ਦੇ ਵੀ ਚਾਰ ਨੇ। ਜਲੰਧਰ 'ਚ ਪਾਲਵੀਰ ਹੈ ਤੇ ਸੁਖਦੀਪ ਹੈ, ਫਿਰ ਦਵਿੰਦਰਜੀਤ ਹੈ, ਫਿਰ ਜਸਕਰਨ। ਤੇ ਇਸ ਤੋਂ ਬਾਅਦ ਇਸੇ ਤਰ੍ਹਾਂ ਪਟਿਆਲਾ ਦੇ ਜਿਹੜੇ ਚਾਰ ਨੇ, ਉਹਨਾਂ 'ਚ ਰਮਨਦੀਪ ਹੈ, ਇਹ ਰਾਜਪੁਰ ਨਾਲ ਸੰਬੰਧਿਤ ਹੈ, ਫਿਰ ਰਾਜ ਹੈ, ਫਿਰ ਅੰਮ੍ਰਿਤ ਹੈ, ਫਿਰ ਨਵਜੋਤ ਹੈ, ਇਹ ਪਟਿਆਲੇ ਨਾਲ ਸੰਬੰਧਿਤ ਨੇ। ਇਹ ਚਾਰੇ ਇਸ ਜ਼ਿਲ੍ਹੇ ਨਾਲ ਸੰਬੰਧਿਤ ਨੇ। ਇਸ ਤੋਂ ਬਾਅਦ ਹੁਸ਼ਿਆਰਪੁਰ ਦੇ ਦੋ ਨੇ, ਹਰਵਿੰਦਰ ਤੇ ਫਿਰ ਸੁਖਪਾਲ। ਫਿਰ ਇਸੇ ਤਰ੍ਹਾਂ ਲੁਧਿਆਣਾ ਦੇ ਦੋ ਨੇ, ਰਵਿੰਦਰ ਤੇ ਮੁਸਕਾਨ। ਫਿਰ ਇਸ ਤੋਂ ਬਾਅਦ ਬਕਾਇਦਾ ਜੇਕਰ ਆਪਾਂ ਗੱਲ ਕਰੀਏ, ਫਿਰ ਇੱਕ ਇੱਕ ਜਿਹੜੇ ਹੈਗੇ ਨੇ, ਉਹਨਾਂ 'ਚ ਫਤਿਹਗੜ੍ਹ ਸਾਹਿਬ ਜਸਵਿੰਦਰ ਇੱਕ ਹੈ, ਐਸ ਐਸ ਨਗਰ ਪਾਰਦੀਪ ਇੱਕ ਹੈ, ਸੰਗਰੂਰ ਦਾ ਇੱਕ ਇੰਦਰਜੀਤ ਹੈ, ਇਸੇ ਤਰ੍ਹਾਂ ਫਿਰ ਗੁਰਦਾਸਪੁਰ ਦਾ ਇੱਕ ਜਸਪਾਲ ਹੈ ਤੇ ਤਰਨਤਾਰਨ ਦਾ ਇੱਕ ਮਨਦੀਪ ਹੈ। ਇਹ ਤੀਹ ਨਾਮ ਜਿਹੜੇ ਪੰਜਾਬ ਦੇ ਹਵਾਲੇ ਨਾਲ ਸਾਹਮਣੇ ਆਏ ਨੇ। ਤੇ ਹਰਿਆਣਾ ਦੇ ਦੱਸੇ ਤੇਤੀ ਜਾ ਰਹੇ ਨੇ, ਪਰ ਲਿਸਟ ਮੇਰੇ ਕੋਲ ਬਵੰਜਾ ਦੀ ਹੈ, ਇਸ ਲਈ ਆਪਾਂ ਇਹ ਨਾਮਾਂ ਨੂੰ ਨਹੀਂ ਅਜੇ ਸਾਂਝਾ ਕਰਦੇ। ਇਹਨਾਂ ਚੋਂ ਇਹਦਾ ਮਤਲਬ ਤੇਤੀ ਆ ਗਏ, ਬਾਕੀ ਰਹਿ ਗਏ ਜਾਂ ਕੀ ਹੈ। ਚੰਡੀਗੜ੍ਹ ਦੇ ਜਿਹੜੇ ਦੋ ਨੇ, ਉਹਨਾਂ ਦੇ ਵਿੱਚ ਤਰਨਦੀਪ ਸਿੰਘ ਹੈ ਤੇ ਗੁਰਨੂਰ ਸਿੰਘ ਹੈ। ਸੋ ਇਹ ਵੀ ਹਵਾਲਾ, ਇਹਦੇ ਵਿੱਚ ਨਾਬਾਲਗ ਬੱਚੇ ਨੇ, ਜਿਵੇਂ ਗੁਰਨੂਰ ਦੀ ਉਮਰ ਬਾਰਾਂ ਸਾਲ ਹੈ, ਦੋ ਸਾਲ ਦਾ ਬੱਚਾ ਵੀ, ਛੇ ਸਾਲ ਦਾ ਬੱਚਾ ਵੀ, ਚਾਰ ਸਾਲ ਦਾ ਜਵਾਕ ਵੀ, ਸੋ ਗਿਆਰਾਂ ਬਾਰਾਂ ਬੰਦੇ ਅਜਿਹੇ ਨਾਬਾਲਗ ਵੀ ਦੱਸੇ ਜਾ ਰਹੇ ਨੇ। ਸੋ ਇਸ ਪ੍ਰਕਿਰਿਆ ਨੇ ਇੱਕ ਕਾਫੀ ਨਵੀਂ ਚਰਚਾ ਛੇੜ ਦਿੱਤੀ ਹੈ। ਹੁਣ ਇਹ ਵੀ ਪਹਿਲੂ ਉੱਭਰਿਆ ਕਿ ਸ਼ਸ਼ੀ ਥਰੂਰ ਦਾ ਦਾਅਵਾ ਹੈ ਕਿ ਭਾਈ ਅਮਰੀਕਾ ਦੀ ਹਿਰਾਸਤ 'ਚ ਤਾਂ ਦੋ ਲੱਖ ਭਾਰਤੀ ਨੇ, ਭਾਰਤ ਸਰਕਾਰ ਚੁੱਪ ਕਿਉਂ ਹੈ? ਸੋ ਇਹ ਵੀ ਇੱਕ ਮਾਮਲਾ ਆਉਂਦੇ ਦਿਨਾਂ 'ਚ ਹੋਰ ਭਖਣਾ ਹੈ। ਚਲੋ, ਜਿਹੜਾ ਇੱਕ ਹੋਰ ਮਾਮਲਾ ਭਖਿਆ ਹੋਇਆ, ਗੌਰ ਉਹ ਵੀ ਮਾਮਲਾ ਮੰਗਦਾ ਹੈ। ਪਿਛਲੇ ਦਿਨੀ ਕੁੰਭ ਦੇ ਇਸ਼ਨਾਨ ਮੌਕੇ, ਅੰਮ੍ਰਿਤ ਇਸ਼ਨਾਨ ਜਿਹੜਾ ਮੌਣੀ ਮੱਸਿਆ ਦੇ ਦਿਨ ਸੀਗਾ, ਉਸ ਦਿਨ ਕਹਿੰਦੇ ਕਿ ਕਈ ਬੰਦੇ ਸਦਾ ਲਈ ਮੌਨ ਹੋ ਗਏ ਭਗਦੜ 'ਚ। ਪਹਿਲਾਂ ਗਿਣਤੀ ਅੱਠ ਦਸ ਆਈ, ਫਿਰ ਬਾਰਾਂ ਹੋ ਗਈ, ਫਿਰ ਪੰਦਰਾਂ ਤੱਕ ਵੀ ਗਈ ਹੈ, ਫਿਰ ਚਾਲੀ ਪੰਜਾਹ ਦੇ ਅੰਕੜੇ ਦੀ ਚਰਚਾ ਵੀ ਤੁਰੀ ਤੇ ਆਖਰ ਸਰਕਾਰ ਨੇ ਇਸ ਗਿਣਤੀ ਨੂੰ ਤੀਹ ਤੇ ਲਿਆ ਕੇ ਰੋਕਤਾ ਕਿ ਉਸ ਭਗਦੜ ਦੇ ਦੌਰਾਨ ਤੀਹ ਸ਼ਰਧਾਲੂਆਂ ਦੀ ਮੌਤ ਹੋਈ ਹੈ। ਪਰ ਇਸ ਨੂੰ ਲੈ ਕੇ ਭਾਰਤ ਦੀ ਸੰਸਦ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੋ ਰਹੇ ਨੇ। ਬਜਟ ਸੈਸ਼ਨ ਦੇ ਦੌਰਾਨ ਮਹਾਕੁੰਭ ਦੇ ਇਸ਼ਨਾਨ ਮੌਕੇ ਮਚੀ ਭਗਦੜ ਨੂੰ ਲੈ ਕੇ ਕੁਝ ਧਿਰਾਂ ਆਹਮੋ ਸਾਹਮਣੇ ਨੇ, ਸੱਤਾਧਾਰੀ ਧਿਰ ਤੇ ਵਿਰੋਧੀ ਦਲ। ਕੁਝ ਇਸ ਪਹਿਲੂਆਂ ਤੇ ਪਹਿਲਾਂ ਗੌਰ ਕਰੋ। ਅਖਿਲੇਸ਼ ਯਾਦਵ ਭਾਰਤ ਦੀ ਸੰਸਦ ਦੇ ਵਿੱਚ ਖੜ੍ਹ ਕੇ ਕਹਿ ਰਹੇ ਨੇ ਕਿ ਮਹਾਕੁੰਭ ਦੇ ਮੌਕੇ ਹੋਈਆਂ ਮੌਤਾਂ ਦੇ ਅੰਕੜਿਆਂ ਨੂੰ ਲੁਕੋਇਆ ਜਾ ਰਿਹਾ। ਉਹ ਕਹਿੰਦੇ ਬਕਾਇਦਾ ਤੌਰ ਤੇ ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਅੱਜ ਡੁਬਕੀ ਲਾ ਆਏ ਨੇ, ਇਸ਼ਨਾਨ ਕਰਕੇ ਆਏ ਨੇ ਕੁੰਭ ਦੇ ਮੌਕੇ। ਭਾਰਤ ਦੇ ਪ੍ਰਧਾਨ ਮੰਤਰੀ ਉਹ ਕਹਿੰਦੇ ਨਰਿੰਦਰ modi, ਹੈ ਯੂਪੀ ਦੇ ਮੁੱਖ ਮੰਤਰੀ ਯੋਗੀ ਤੇ ਤੋਂ ਬਿਨਾਂ ਇਹਨਾਂ ਦੇ ਹੋਰ ਸਾਰੇ ਲੀਡਰ ਕਹਿ ਰਹੇ ਨੇ ਕਿ ਮਹਾਕੁੰਭ ਡਿਜੀਟਲ ਹੈ। ਉਹ ਕਹਿੰਦੇ ਮਹਾਕੁੰਭ ਜੇ ਡਿਜੀਟਲ ਹੈ ਫਿਰ ਤੁਸੀਂ ਮੌਤ ਦੇ ਅੰਕੜੇ ਕਿਉਂ ਲੁਕੋ ਰਹੇ ਹੋ, ਫਿਰ ਡਿਜੀਟਲ ਨੂੰ ਕਿਉਂ ਛੇੜਖਾਨੀ ਕਰ ਰਹੇ ਹੋ? ਉਹਨਾਂ ਦਾ ਵੀ, ਅਖਿਲੇਸ਼ ਦਾ ਵੀ ਦਾਅਵਾ ਹੈ ਕਿ ਗਿਣਤੀ ਕਿਤੇ ਜ਼ਿਆਦੇ ਹੈ ਤੇ ਤੁਸੀਂ ਉਹ ਗਿਣਤੀ ਲੁਕੋਈ ਹੈ। ਇੱਧਰ ਜਿਹੜੇ ਸੰਜੇ ਰਾਊਤ ਨੇ, ਐਮਪੀ ਨੇ ਸ਼ਿਵ ਸੈਨਾ ਦੇ, ਉਹ ਕਹਿੰਦੇ ਜੀ ਦੋ ਹਜ਼ਾਰ ਤੋਂ ਜ਼ਿਆਦਾ ਮੌਤਾਂ ਨੇ, ਉਹੀ ਤੀਹ ਤੀਹ ਕਰੀ ਜਾਂਦੇ ਨੇ। ਇਹ ਭਾਰਤ ਦੀ ਸੰਸਦ 'ਚ ਖੜ੍ਹ ਕੇ ਲੀਡਰਾਂ ਦੇ ਬਿਆਨ ਆ ਰਹੇ ਨੇ। ਤੇ ਇੱਧਰ ਯੂਪੀ ਦੇ ਮੁੱਖ ਮੰਤਰੀ ਯੋਗੀ ਜੀ ਕਹਿੰਦੇ ਕੁੰਭ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਇਹ ਜੋ ਵੀ ਘਟਨਾ ਵਾਪਰੀ ਹੈ ਕੁਦਰਤੀ ਵਰਤਾਰਾ ਹੋ ਗਿਆ, ਪਰ ਇਸ ਨੂੰ ਬਦਨਾਮ ਨਾ ਕਰੋ। ਤੇ ਉਧਰ ਇਹਨਾਂ ਦੀ ਉਹ ਮੈਂਬਰ ਪਾਰਲੀਮੈਂਟ ਹੇਮਾ ਮਾਲਿਨੀ ਕਹਿੰਦੀ ਹੈ ਐਡੀ ਵੀ ਵੱਡੀ ਘਟਨਾ ਨਹੀਂ ਜਿਹੜਾ ਤੁਸੀਂ ਰੌਲਾ ਪਾਈ ਜਾਂਦੇ। ਮਤਲਬ ਅਫਸੋਸ, ਮੈਂ ਕਹਿੰਦਾ ਗਿਣਤੀ ਵਧੇ ਜਾਂ ਘਟੇ, ਤੀਹ ਬੰਦਿਆਂ ਦੀ ਵੀ ਜੇ ਜਾਨ ਤੁਸੀਂ ਸਰਕਾਰੀ ਅੰਕੜੇ 'ਚ ਕਹਿੰਦੇ ਹੋ ਤਾਂ ਤੀਹ ਬੰਦੇ ਦੀ ਜਾਨ ਵੀ ਜਾਨ ਹੈ, ਬੰਦੇ ਤਾਂ ਇੱਕ ਦੀ ਜਾਨ ਵੀ ਜਾਨ ਹੈ। ਸੋ ਇਸ ਲਈ ਅਜਿਹੀ ਬਿਆਨਬਾਜ਼ੀ ਇਹ ਲੀਡਰ ਕਿੰਨੇ ਸੰਵੇਦਨਸ਼ੀਲ ਹੋਣਗੇ ਇਹ ਪਹਿਲੂ ਸਮਝ ਤੋਂ ਪਰੇ ਹੈ। ਚਲੋ, ਪਰ ਜਿਹੜੇ ਹਵਾਲੇ ਨਾਲ ਇਹ ਤਾਂ ਲੀਡਰਾਂ ਦੇ ਬਿਆਨਬਾਜ਼ੀ ਦੇ ਹਵਾਲੇ ਨਾਲ ਗੱਲ ਹੋ ਗਈ ਕਿ ਇਹਨਾਂ ਦੇ ਹਵਾਲੇ ਨਾਲ ਕਿਹਾ ਜਾ ਰਿਹਾ ਕਿ ਤੀਹ ਨਹੀਂ ਜੀ ਗਿਣਤੀ, ਕੋਈ ਦੋ ਹਜ਼ਾਰ ਕਹਿੰਦਾ, ਕੋਈ ਵੱਧ ਕਹਿੰਦਾ, ਪਰ ਜਿਹੜੀ ਰਿਪੋਰਟ ਮੈਂ ਤੁਹਾਡੇ ਮੂਹਰੇ ਰੱਖ ਰਿਹਾ ਉਹ ਰਿਪੋਰਟ ਬਹੁਤ ਕੁਝ ਕਹਿੰਦੀ ਹੈ। ਇਸ ਕੁੰਭ ਦੇ ਦੌਰਾਨ ਭਗਦੜ ਦੇ ਵਿੱਚ ਜਿਹੜੇ ਸ਼ਰਧਾਲੂਆਂ ਦੀ ਮੌਤ ਹੋਈ, ਉਹਨਾਂ ਸ਼ਰਧਾਲੂਆਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਵੱਖ-ਵੱਖ ਹਸਪਤਾਲਾਂ 'ਚ ਰੱਖਿਆ ਗਿਆ ਤੇ ਫਿਰ ਆਪਣੇ ਜੀਆਂ ਨੂੰ ਲੱਭਦੇ ਹੋਏ ਜਦੋਂ ਜ਼ਖਮੀਆਂ 'ਚ ਨਹੀਂ ਲੱਭੇ, ਗਵਾਚਿਆਂ 'ਚ ਨਹੀਂ ਲੱਭੇ, ਹੈ ਨਾ, ਫਿਰ ਲੋਕ ਹਸਪਤਾਲਾਂ ਕੰਨੀ ਰੁਖ ਕਰਦੇ ਨੇ ਕਿ ਚਲੋ ਲਾਸ਼ਾਂ 'ਚ ਦੇਖ ਲਈਏ। ਮਤਲਬ ਬੰਦਾ ਕਿਹੜੇ ਭਾਰੀ ਮਨ ਨਾਲ ਮੂੰਹ ਚੱਕ ਕੇ ਦੇਖਦਾ ਹੋਊਗਾ ਕਿ ਸਾਡਾ ਜੀ ਤਾਂ ਨਹੀਂ। ਸੋ ਜਦੋਂ ਉਹਨਾਂ ਕੋਲ ਗਏ ਤਾਂ ਜਿਹੜੇ ਚਿੱਟੇ ਪਲਾਸਟਿਕ ਦੇ ਥੈਲਿਆਂ 'ਚ ਜਾਂ ਉਹ ਕਹਿ ਦਈਏ ਕਿ ਅੱਜ ਕੱਲ੍ਹ ਉਹ ਜਿੱਪ ਜੀ ਲੱਗੀ ਹੁੰਦੀ ਹੈ ਉਹਦੇ 'ਚ ਪਾਏ ਹੁੰਦੇ ਨੇ, ਉਹ ਕਬਰ ਜੇ 'ਚ, ਉਹਨਾਂ 'ਚ ਪਾਏ ਸੀ, ਉਹਨਾਂ ਤੇ ਮਾਰ ਕੇ ਲੱਗੇ ਸੀ ਤੇ ਉਹਨਾਂ ਦੇ ਉੱਤੇ ਨੰਬਰ ਲੱਗਿਆ ਸੀ। ਮਤਲਬ ਜੇ ਲਾਸ਼ਾਂ ਦੇ ਉੱਤੇ ਪਾਏ ਕਫਨ ਰੂਪੀ ਉਹ ਲਿਫਾਫਿਆਂ ਦੇ ਉੱਤੇ ਮਾਰਕ ਹੈ, ਇਹਦਾ ਮਤਲਬ ਗਿਣਤੀ ਹੈ ਮੌਤਾਂ ਦੀ। ਉਸ ਹਵਾਲੇ ਨਾਲ ਇਹ ਪਹਿਲੂ ਸਮਝਣ ਦੀ ਲੋੜ ਹੈ। ਮਹਾਕੁੰਭ ਦੀ ਤਰਾਸਦੀ ਦਾ ਸੱਚ ਹੈ, ਇੱਕ ਔਰਤ ਹੈ ਜਿਹਦੀ ਮੌਤ ਹੁੰਦੀ ਹੈ, ਉਹਦੇ ਪਰਿਵਾਰਕ ਜੀ ਬਾਹਠ ਸਾਲਾ ਔਰਤ ਹੈ ਜੀ ਨਿਆਲੀ ਦੇਵੀ, ਅਜਮੇਰ ਜ਼ਿਲ੍ਹੇ ਨਾਲ, ਰਾਜਸਥਾਨ ਦੇ ਅਜਮੇਰ ਜ਼ਿਲ੍ਹੇ ਨਾਲ ਸੰਬੰਧਿਤ ਸੀ। ਉਹਦਾ ਪਰਿਵਾਰ ਜਦੋਂ ਲੱਭਣ ਗਿਆ ਤਾਂ ਉਹਨਾਂ ਨੇ ਇੱਕ ਹਸਪਤਾਲ ਦੇ ਵਿੱਚ ਚਿੱਟੇ ਬੈਗ ਦੇ ਵਿੱਚ ਲਪੇਟੀ ਹੋਈ ਉਹ ਲਾਸ਼ ਆਪਣੀ, ਉਹਦਾ ਪਤੀ ਵੀ ਉੱਥੇ ਸੀਗਾ, ਉਹਨੇ ਪਛਾਣ ਲਈ ਕਿ ਹਾਂ ਇਹ ਬਾਹਠ ਸਾਲਾ ਮੇਰੀ ਧਰਮ ਪਤਨੀ ਹੈ। ਤੇ ਉਸ ਥੈਲੇ ਦੇ ਉੱਤੇ ਮਤਲਬ ਅੜਤਾਲੀ ਨੰਬਰ ਲਿਖਿਆ ਸੀ।
ਹੁਣ ਇਹ ਸਰਕਾਰੀ ਅੰਕੜੇ ਕਹਿੰਦੇ ਆ ਕਿ ਗਿਣਤੀ ਤੀਹ ਹੈ, ਜਿਹੜੇ ਚਿੱਟੇ ਬੈਗ 'ਚ ਉਸ ਨੂੰ ਲਪੇਟ ਕੇ ਰੱਖਿਆ ਗਿਆ ਉਸ ਦੇ ਉੱਤੇ ਗਿਣਤੀ ਨੰਬਰ ਜਿਹੜਾ ਲਿਖਿਆ ਸੀ ਉਹ ਅੜਤਾਲੀ ਲਿਖਿਆ ਸੀ। ਇਹ ਤੋਂ ਬਾਅਦ ਪਰਿਵਾਰ ਕਹਿੰਦਾ ਕਿ ਸਾਨੂੰ ਇੱਕ ਅਧਿਕਾਰੀ ਨੇ ਦਸਤਖਤ ਕਰਾਏ ਕੁਝ ਕਾਗਜ਼ਾਂ ਪੱਤਰਾਂ ਤੇ, ਨਾ ਸਾਨੂੰ ਪੋਸਟਮਾਰਟਮ ਦਾ ਪਤਾ ਹੋਇਆ ਨਹੀਂ ਹੋਇਆ, ਨਾ ਸਾਨੂੰ ਕੋਈ ਰਿਪੋਰਟ ਦਿੱਤੀ, ਨਾ ਸਾਨੂੰ ਅਗਲਾ ਕੁਝ ਕੋਈ ਫਾਰਮ ਦਿੱਤਾ, ਨਾ ਕੁਝ ਦਿੱਤਾ। ਸਾਨੂੰ ਕੁਝ ਕਾਗਜ਼ਾਂ ਦੇ ਦਸਤਖਤ ਕਰਾਏ, ਇੱਕ ਲਿਫਾਫਾ ਫੜਾਇਆ ਜਿਸ 'ਚ ਪੰਦਰਾਂ ਹਜ਼ਾਰ ਸੀ ਕਿ ਐਂਬੂਲੈਂਸ ਦਾ ਕਿਰਾਇਆ ਤੁਹਾਡਾ, ਜਾਓ ਆਪਣੀ ਲਾਸ਼ ਲੈ ਜਾਓ। ਤੇ ਅਸੀਂ ਉਹ ਪੰਦਰਾਂ ਹਜ਼ਾਰ ਰੁਪਈਏ ਦੇ ਸਹਾਰੇ ਐਂਬੂਲੈਂਸ ਲਾਸ਼ ਲੈ ਕੇ ਘਰੇ ਆ ਗਏ। ਕੋਈ ਮੁਆਵਜ਼ੇ ਦੀ ਗੱਲ ਨਹੀਂ, ਕੋਈ ਪਤਾ ਨਹੀਂ ਕੀ ਬਣਨਾ। ਕਹਿੰਦੇ ਜਦੋਂ ਪਿੰਡ ਨੇ ਇਕੱਠਿਆਂ ਹੋ ਕੇ ਦਾਹ ਸੰਸਕਾਰ ਦੀ ਪ੍ਰਕਿਰਿਆ ਸ਼ੁਰੂ ਕੀਤੀ, ਔਰਤਾਂ ਨੇ ਉਹਦੀ ਨਵ੍ਹਾਈ ਧੁਆਈ ਸ਼ੁਰੂ ਕੀਤੀ, ਤਾਂ ਉਹਦੇ ਪੈਰ ਦੀ ਤਲੀ ਦੇ ਉੱਤੇ ਇੱਕ ਮਾਰਕਰ ਦੇ ਨਾਲ ਇਕਾਹਠ ਨੰਬਰ ਲਿਖਿਆ ਸੀ। ਹੁਣ ਇੱਥੋਂ ਸਵਾਲ ਪੈਦਾ ਹੋ ਗਿਆ ਕਿ ਇੱਕ ਪਾਸੇ ਸਰਕਾਰੀ ਅੰਕੜੇ ਕਹਿੰਦੇ ਆ ਕਿ ਕੁੰਭ ਚ ਭਗਦੜ ਦੌਰਾਨ ਤੀਹ ਮੌਤਾਂ, ਇਸ ਦੌਰਾਨ ਹੀ ਇੱਕ ਲਾਸ਼ ਦੇ ਉੱਤੇ ਜਿਹੜੇ ਲਿਫਾਫੇ ਚੋਂ ਪੈਕ ਕੀਤੀ ਗਈ ਉਹਦੇ ਉੱਤੇ ਲਿਖਿਆ ਅੜਤਾਲੀ ਨੰਬਰ, ਤੇ ਉਸੇ ਅੜਤਾਲੀ ਨੰਬਰ ਥੈਲੇ ਦੇ ਅੰਦਰ ਜਿਹੜੀ ਔਰਤ ਦੀ ਲਾਸ਼ ਹੈ ਉਸ ਦੇ ਪੈਰ ਦੀ ਤਲੀ ਤੇ ਲਿਖਿਆ ਇਕਾਹਠ ਨੰਬਰ। ਦਾ ਮਤਲਬ ਗਿਣਤੀ ਕਿਤੇ ਤੋਂ ਜ਼ਿਆਦਾ ਹੈ, ਕੁਝ ਲੁਕੋ ਰਹੀ ਹੈ ਸਰਕਾਰ। ਇਹ ਸਵਾਲ ਖੜਾ ਹੋ ਗਿਆ ਜਨਾਬ। ਚਲੋ ਜੀ, ਸਵਾਲ ਤਾਂ ਕੁਝ ਹੋਰ ਵੀ ਅਜੇ ਖੜੇ ਨੇ। ਪੰਜਾਬ ਦੇ ਵਿੱਚ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਚੱਲ ਰਿਹਾ। ਜਗਜੀਤ ਸਿੰਘ ਡੱਲੇਵਾਲ ਹੋਰੀ ਚਾਹੇ ਡ੍ਰਿਪ ਲਗਾ ਚੁੱਕੇ ਨੇ ਪਰ ਮਰਨ ਵਰਤ ਤੇ ਨੇ। ਆਉਂਦੇ ਦਿਨਾਂ ਦੇ ਵਿੱਚ ਬਾਰਾਂ ਤਰੀਕ ਨੂੰ ਸਾਲ ਪੂਰਾ ਹੋਣ ਤੇ ਬਾਰਾਂ ਔਰ ਤੇਰਾਂ ਤਰੀਕ ਨੂੰ ਪਹਿਲਾਂ ਖਨੌਰੀ ਤੇ ਫਿਰ ਸ਼ੰਭੂ ਮਹਾਪੰਚਾਇਤ ਹੈ। ਇਹ ਸਭ ਦੇ ਦਰਮਿਆਨ ਬਜਟ ਸੈਸ਼ਨ ਚੱਲ ਰਿਹਾ। ਬਜਟ ਸੈਸ਼ਨ ਦੇ ਹਵਾਲੇ ਨਾਲ ਹੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਲੋਕ ਸਭਾ 'ਚ ਜਿਹੜੀ ਆਰਬੀਆਈ ਦੀ ਰਿਪੋਰਟ ਪੇਸ਼ ਕੀਤੀ ਹੈ, ਉਹਦੇ ਵਿੱਚ ਦੱਸਿਆ ਕਿ ਪੰਜਾਬ ਦੇ ਅਠੱਤੀ ਲੱਖ ਤੋਂ ਵੱਧ ਕਿਸਾਨਾਂ ਦੇ ਉੱਤੇ ਇੱਕ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਹੈ। ਅਠੱਤੀ ਲੱਖ ਸੈਂਤੀ ਹਜ਼ਾਰ ਕਿਸਾਨਾਂ ਦੇ ਉੱਤੇ ਇੱਕ ਪੁਆਇੰਟ ਜ਼ੀਰੋ ਲੱਖ ਕਰੋੜ ਦਾ ਕਰਜ਼ਾ, ਇੱਕ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਬਕਾਇਦਾ ਤੌਰ ਤੇ ਜਾਣਕਾਰੀ ਆਰਬੀਆਈ ਦੀ ਰਿਪੋਰਟ ਦੇ ਹਵਾਲੇ ਨਾਲ ਭਾਰਤੀ ਸੰਸਦ 'ਚ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਕਿਸਾਨ ਕਰਜ਼ੇ ਦੇ ਬੋਝ ਹੇਠ ਲਗਾਤਾਰ ਵੱਧਦਾ ਜਾ ਰਿਹਾ, ਦਬਦਾ ਜਾ ਰਿਹਾ ਹੈ। ਜਿਹੜੇ ਸਾਡੇ ਸਥਾਨਕ ਖੇਤੀਬਾੜੀ ਵਪਾਰਕ ਬੈਂਕ ਨੇ, ਖੇਤੀਬਾੜੀ ਬੈਂਕ ਨੇ, ਸਹਿਕਾਰੀ ਬੈਂਕ ਨੇ, ਹੈ ਉਹਨਾਂ ਬੈਂਕਾਂ ਦੇ ਹਵਾਲੇ ਨਾਲ ਅਠੱਤੀ ਲੱਖ ਸੈਂਤੀ ਹਜ਼ਾਰ ਤੋਂ ਵੱਧ ਕਿਸਾਨਾਂ ਦੇ ਉੱਤੇ ਇੱਕ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ। ਇਸੇ ਤਰ੍ਹਾਂ ਮਤਲਬ ਕਿ ਇਹ ਵੱਖੋ-ਵੱਖ ਬੈਂਕਾਂ ਦੇ ਹਵਾਲੇ ਨਾਲ ਵੀ ਜਾਣਕਾਰੀ ਹੈ। ਪੰਜਾਬ ਦੇ ਹਵਾਲੇ ਨਾਲ ਜੇਕਰ ਆਪਾਂ ਗੱਲ ਕਰੀਏ, ਤੇਈ ਲੱਖ ਤੋਂ ਵੱਧ ਕਿਸਾਨਾਂ ਦੇ ਉੱਤੇ ਜਿਹੜੇ ਵਪਾਰੀ ਬੈਂਕ ਨੇ ਉਹਨਾਂ ਦਾ ਪਚਾਸੀ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ, ਜਦੋਂ ਕਿ ਹਰਿਆਣਾ ਦੇ ਵਿੱਚ ਇਹਨਾਂ ਵਪਾਰੀ ਬੈਂਕਾਂ ਦੇ ਹਵਾਲੇ ਨਾਲ ਜੇਕਰ ਗੱਲ ਕਰਾਂ ਤਾਂ ਬਾਈ ਲੱਖ ਤੋਂ ਵੱਧ ਕਿਸਾਨਾਂ ਦੇ ਉੱਤੇ ਇਕਹੱਤਰ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ, ਹਿਮਾਚਲ ਪ੍ਰਦੇਸ਼ ਦੇ ਚਾਰ ਲੱਖ ਤੋਂ ਵੱਧ ਕਿਸਾਨਾਂ ਦੇ ਉੱਤੇ ਅੱਠ ਹਜ਼ਾਰ ਤੇ ਜੰਮੂ ਕਸ਼ਮੀਰ ਦੇ ਨੌ ਲੱਖ ਤੋਂ ਵੱਧ ਕਿਸਾਨਾਂ ਦੇ ਉੱਤੇ ਸੋਲਾਂ ਹਜ਼ਾਰ ਕਰੋੜ ਦਾ ਕਰਜ਼ਾ।
ਸੋ ਇਹ ਕਰਜ਼ੇ ਦੀ ਪੰਡ ਕਾਫੀ ਭਾਰੀ ਹੈ। ਇਸੇ ਤਰ੍ਹਾਂ ਸਹਿਕਾਰੀ ਤੇ ਜਿਹੜੇ ਪੇਂਡੂ ਬੈਂਕ ਨੇ ਸਾਡੇ, ਹੈ ਨਾ, ਉਹਨਾਂ ਦੇ ਵਿੱਚ ਵੀ ਪੰਜਾਬ ਦੇ ਗਿਆਰਾਂ ਲੱਖ ਤੋਂ ਵੱਧ, ਬਾਰਾਂ ਲੱਖ ਦੇ ਕਰੀਬ ਕਿਸਾਨਾਂ ਦੇ ਉੱਤੇ ਦਸ ਹਜ਼ਾਰ ਕਰੋੜ ਦਾ ਕਰਜ਼ਾ। ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਤੇਰਾਂ ਲੱਖ ਤੋਂ ਵੱਧ ਕਿਸਾਨਾਂ ਦੇ ਉੱਤੇ ਚੌਦਾਂ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਹੈ ਪੇਂਡੂ ਬੈਂਕਾਂ ਦਾ। ਇਸੇ ਤਰ੍ਹਾਂ ਮਤਲਬ ਕਿ ਇਹ ਪਹਿਲੂ ਵੀ ਗੰਭੀਰ ਹੈ ਕਿ ਸਥਿਤੀ ਬਹੁਤ ਨਾਜ਼ੁਕ ਹੈ। ਆਰਥਿਕ ਤੌਰ ਤੇ ਕਮਜ਼ੋਰ ਛੋਟੇ ਕਿਸਾਨ, ਪਰ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੇ ਮੁਕਾਬਲੇ ਹਰਿਆਣਾ ਔਰ ਹਿਮਾਚਲ ਦੇ ਕਿਸਾਨ ਕਰਜ਼ਾ ਮੋੜਨ ਚ ਮੋਹਰੀ ਨੇ, ਉਹ ਇਹਨਾਂ ਨਾਲੋਂ ਵੱਧ ਕਰਜ਼ਾ ਮੋੜ ਰਹੇ ਨੇ। ਪਰ ਕੇਂਦਰ ਸਰਕਾਰ ਫਿਲਹਾਲ ਇਸ ਮਸਲੇ ਤੇ ਕੋਈ ਰਾਹਤ ਦਿੰਦੀ ਨਜ਼ਰ ਨਹੀਂ ਆ ਰਹੀ ਤੇ ਸੂਬਾਈ ਸਰਕਾਰਾਂ ਤੋਂ ਟੇਕ ਹੈ ਜਾਂ ਆਸ ਹੈ ਕਿ ਸ਼ਾਇਦ ਕਿਸਾਨੀ ਕਰਜ਼ਾ ਮਾਫ ਹੋ ਜਾਵੇ। ਇਹਦੇ ਉੱਤੇ ਚੋਣ ਮੈਨੀਫੈਸਟੋਆਂ ਦੇ ਦੌਰਾਨ ਗਰੰਟੀਆਂ ਦੇ ਨਾਂ ਦੇ ਉੱਤੇ ਰਾਜਨੀਤੀ ਖੂਬ ਹੁੰਦੀ ਹੈ। ਇਹ ਵੀ ਹਵਾਲਾ ਆਉਂਦਾ ਕਿ ਵੱਡੇ ਉਦਯੋਗਿਕ ਘਰਾਣਿਆਂ ਦੇ ਕਰਜ਼ਿਆਂ ਦੇ ਉੱਤੇ ਵੱਟੇ ਖਾਤੇ 'ਚ ਪਾ ਕੇ ਉਹ ਮਾਫ ਕਰ ਦਿੱਤੇ ਜਾਂਦੇ ਨੇ, ਪਰ ਕਿਸਾਨੀ ਕਰਜ਼ਿਆਂ ਦੇ ਉੱਤੇ ਲੀਕ ਨਹੀਂ ਵੱਜਦੀ। ਤੇ ਪਰ ਕੁਝ ਧਿਰਾਂ ਕਹਿੰਦੀਆਂ ਨੇ ਜੀ ਇਹ ਲੈਂਦੇ ਹੀ ਕਰਜ਼ਾ ਇਸ ਲਈ ਨੇ ਕਿ ਤਾਂ ਕਿ ਬਾਅਦ ਚੋਂ ਮਾਫ ਤਾਂ ਹੋਈ ਜਾਣ। ਕਿਸਾਨੀ ਮਸਲਾ ਬਹੁਤ ਗੰਭੀਰ ਬਣਿਆ ਹੋਇਆ। ਜਾਂਦੇ ਜਾਂਦੇ ਇੱਕ ਖਬਰ ਹੋਰ ਗੌਰ ਮੰਗਦੀ ਹੈ। ਚਪੜਾਸੀ ਦੀ ਨੌਕਰੀ ਨਿਕਲੀ, ਸਿਰਫ ਤੇਰਾਂ ਕੁ ਅਹੁਦੇ ਸੀਗੇ। ਤੇਰਾਂ ਕੁ ਅਹੁਦਿਆਂ ਦੇ ਦੌਰਾਨ ਇੱਕ ਦਿਨ ਉੱਥੇ ਸੱਤ ਹਜ਼ਾਰ ਤੋਂ ਵੱਧ ਬੰਦੇ ਇੰਟਰਵਿਊ ਦੇਣ ਆਏ। ਵੈਸੇ ਕੁਝ ਦਿਨ ਇੰਟਰਵਿਊ ਚੱਲਣੀ ਹੈ ਕਹਿੰਦੇ ਲਗਾਤਾਰ, ਪਰ ਜਿੱਦਣ ਤੇਰਾਂ ਅਹੁਦਿਆਂ ਦੇ ਲਈ ਸੱਤ ਹਜ਼ਾਰ ਛੇ ਸੌ ਸੋਲਾਂ ਬੰਦੇ ਇੰਟਰਵਿਊ ਦੇਣ ਆਏ ਤਾਂ ਹੈਰਾਨ ਹੋ ਗਿਆ ਸਿਸਟਮ ਤੇ ਹੈਰਾਨ ਹੋ ਗਏ ਉੱਥੇ ਦੇ ਲੋਕ ਕਿ ਚਪੜਾਸੀ ਦੀ ਨੌਕਰੀ ਜਿਹਦੀ ਯੋਗਤਾ ਅੱਠਵੀਂ ਤੋਂ ਦਸਵੀਂ ਪਾਸ ਹੈ, ਉਹਦੇ ਲਈ M A pass, B A pass, B Ed B Ed pass, M S C pass ਤੇ ਗ੍ਰੈਜੂਏਸ਼ਨ ਤਾਂ ਪੁੱਛੋ ਹੀ ਨਾ, ਲੰਬੀ ਕਤਾਰ ਸੀ ਕਹਿੰਦੇ। ਚਪੜਾਸੀ ਦੀ ਨੌਕਰੀ ਦੇ ਲਈ B A, M A, B Ed ਇਸ ਤਰ੍ਹਾਂ ਦੇ ਨੌਜਵਾਨ ਆਏ। ਇਹ ਹਰਿਆਣਾ ਦੇ ਝੱਜਰ ਜ਼ਿਲ੍ਹੇ ਦੇ ਵਿੱਚ ਅਦਾਲਤ ਦੇ ਅੰਦਰ ਚਪੜਾਸੀਆਂ ਦੀ ਨਿਯੁਕਤੀ ਹੋਣੀ ਸੀ, ਉਹਦੇ ਲਈ ਤੇਰਾਂ ਪੋਸਟਾਂ ਸੀ ਜਿਹਦੇ ਲਈ ਸੱਤ ਹਜ਼ਾਰ ਤੋਂ ਵੱਧ ਲੋਕ ਪਹੁੰਚੇ ਤੇ ਉਹਨਾਂ 'ਚ ਬਹੁ ਗਿਣਤੀ ਮਤਲਬ ਕਿ ਹਰਿਆਣੇ ਨਾਲ ਸੰਬੰਧਿਤ ਸੀ, ਉਹ ਤੋਂ ਬਾਅਦ ਪੰਜਾਬ ਤੇ ਰਾਜਸਥਾਨ ਨਾਲ ਸੰਬੰਧਿਤ ਵੀ ਸੀ। ਪਰ ਐਡੀਆਂ ਵੱਡੀਆਂ ਡਿਗਰੀਆਂ ਲੈ ਕੇ ਵੀ, ਹੈ ਨਾ, ਇੰਨੀਆਂ ਪੜ੍ਹਾਈਆਂ ਕਰਕੇ ਵੀ ਉਹ ਕਹਿੰਦੇ ਕਿ ਸਿਰਫ ਸਰਕਾਰੀ ਨੌਕਰੀ ਲੈ ਕੇ ਪਰਿਵਾਰ ਪਲ ਜੂਗਾ ਸਾਡਾ, ਨੌਕਰੀ ਦੀ ਗਰੰਟੀ ਹੋ ਜੂਗੀ, ਇਸ ਲਈ ਚਪੜਾਸੀ ਦੀ ਨੌਕਰੀ ਮਨਜ਼ੂਰ ਹੈ। ਸੋ ਸਵਾਲ ਕਿਰਤ ਦਾ ਨਹੀਂ ਹੈ, ਕਿਰਤ ਕੋਈ ਛੋਟੀ ਵੱਡੀ ਨਹੀਂ ਹੁੰਦੀ। ਸਵਾਲ ਹੈ ਕਿ ਇਹ ਸਿੱਖਿਆ ਦੇ ਆਧਾਰ ਦੇ ਉੱਤੇ ਲੋਕ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਰੁਜ਼ਗਾਰ ਕਿਉਂ ਨਹੀਂ ਸਰਕਾਰਾਂ ਦੇ ਪਾ ਰਹੀਆਂ? ਬੇਰੁਜ਼ਗਾਰੀ ਦਾ ਆਲਮ ਇਹ ਹੈ ਤੇ ਇੱਧਰ ਸਰਕਾਰੀ ਗਰੰਟੀਆਂ ਦੇ ਵਿੱਚ ਘਰਾਂ 'ਚ ਆਟਾ, ਦਾਲ, ਮੁਫਤ ਪਾਣੀ, ਬਿਜਲੀ ਬਹੁਤ ਵੰਡਿਆ ਜਾ ਰਿਹਾ। ਜਨਾਬ ਰੁਜ਼ਗਾਰ ਵੰਡੋ, ਰੁਜ਼ਗਾਰ। ਇਹ ਪਹਿਲੂ ਵੀ ਗੌਰ ਕਰਨ ਯੋਗ ਸੀ, ਇਸ ਲਈ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।